ਸ਼੍ਰੀਮਾਨ ਜੀ, ਆਹ ਮੇਰੀ ਪੱਗ ਲਾਈ ਆ ਆਹ ਸ਼ਖਸ ਨੇ ਤੇ ਆਹ ਸ਼੍ਰੀਮਾਨ ਜੀ ਨੇ। ਆਹ ਵੇਖੋ, ਆਹ ਕੈਮਰੇ ਲੱਗੇ ਆ ਜੀ। ਆਹ ਵੇਖੋ, ਦੇਖੋ ਰਪਟਾਂ, ਆਹ ਅੱਖ ਵੇਖੋ ਜੀ, ਆਹ ਵੇਖੋ ਜੀ, ਕਹਿੰਦੇ ਰਪਟਾਂ ਲਿਖਣੀਆਂ। ਆਹ ਵੇਖੋ, ਆਹ ਸ਼੍ਰੀਮਾਨ ਜੀ ਬੈਠੇ ਨੇ, ਆਹ ਸਤਿੰਦਰ ਜੀ ਤੇ ਆਹ ਪੰਜਾਬ ਸਿੰਘ, ਇਹਨਾਂ ਮੇਰੀ ਪੱਗ ਲਾਈ ਆ ਜੀ। ਆਹ ਵੇਖੋ ਸਰ, ਆਹ ਵੇਖੋ ਜਨਾਬ।
ਪ੍ਰੈਸ਼ਰ ਪਾਇਆ ਜਾ ਰਿਹਾ?
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ। ਆਪਣੇ ਨਾਲ ਬਿੱਲਾ ਜਿਹੜਾ ਗਨ- ਨਾਲ ਸੀ ਨਾ ਪ੍ਰਾਈਵੇਟ ਮੁੰਡਾ, ਉਹਨੇ ਉਹਦੇ ਲੱਤ ਮਾਰੀ, ਜਾਂਦਾ ਮਾਰਨਾ, ਘੁਗੜੂ ਵੱਜ ਗਿਆ ਜੀ ਉਹਦਾ।
ਹੂੰ।
ਇੱਥੋਂ ਮੇਰਾ ਅਜੇ ਤੱਕ ਬੜੀ।
ਹੁਣ ਤੁਹਾਡੀ ਕੀ ਮੰਗ ਹੈ ਆਖਰ?
ਆਹ
ਹੁਣ ਇੱਕ ਬੰਦੇ ਨੂੰ ਚਾਰ ਬੰਦੇ ਕੁੱਟਣ ਦੇ, ਉਹ ਕੀ ਕਮਾਲ ਕਰੂਗਾ?
ਇੱਥੇ ਸਰਦਾਰ ਹਰਿੰਦਰ ਸਿੰਘ ਨਾਲ ਗਨਮੈਨ ਇੱਕ ਆਪਣੇ ਜਰਮਨਜੀਤ ਸਿੰਘ ਤੇ ਨਾਲ ਪ੍ਰਾਈਵੇਟ ਤਿੰਨ ਚਾਰ ਉਹਨੇ ਗਨਮੈਨ ਰੱਖੇ ਆ ਜੀ ਜਿਹੜੇ, ਤੇ ਇੱਥੇ ਮੈਨੂੰ ਚੁੱਕ ਕੇ ਇਹਨਾਂ ਇੱਥੇ ਮਾਰਿਆ, ਨਾਲੇ ਝੂਠਾ ਮੇਰਾ ਮੈਡੀਕਲ ਕਰਾ ਕੇ ਲਿਆਂਦਾ ਪਿੰਨ ਸ਼ਰਾਬ।
ਅੱਛਾ।
ਉੱਠ ਕੇ ਨਾਲ ਕਹਿੰਦੇ ਸਹੀ ਹੋ ਗਈ ਹੈ ਜੀ।
ਗੁਰਨਾਮ ਸਿੰਘ
ਆਪਣਾ ਨਾਮ ਦੱਸ ਕੇ ਪੂਰੀ ਗੱਲਬਾਤ
ਮੈਂ ASI Gurnam Singh, ਛੱਤੀ ਨੜਿਨਵੇਂ ਅੰਮ੍ਰਿਤਸਰ ਸਦਰ।
ਕੀ ਗੱਲ ਗੱਲ ਕੀ ਹੋਈ ਸੀ, ਥੋੜਾ ਉਹ ਥੋੜਾ ਡਿਟੇਲ ਚ ਦੱਸ ਦਿਓ ਕਿ ਕੀ ਗੱਲ ਹੋਈ ਸੀ, ਟਾਈਮ ਕਿੰਨੇ ਵਜੇ ਦਾ, ਕਾਰਨ ਕੀ ਹੋਇਆ ਸੀ ਜਿਹੜਾ ਝਗੜੇ ਦਾ?
ਜਿੱਥੇ ਆਪਾਂ ਖਲੋਤੇ। ਲੜਾਈ ਕੁਛ ਨਹੀਂ ਸਰ, ਉਹ ਉਹ ਕਹਿੰਦੇ ਵੀ ਡਿਊਟੀ ਜਾ ਇੱਥੇ, ਤੇ ਪਹਿਲਾਂ ਮੈਂ ਡਿਊਟੀ ਅਫਸਰ ਹਾਂ।
ਹਾਂਜੀ।
ਤੇ ਮੈਨੂੰ ਕਹਿੰਦੇ ਵੀ ਤੂੰ ਡਿਊਟੀ ਜਾ, ਇੱਥੇ ਨਾਕੇ ਤੇ ਜਾ, ਤੇ ਨਾਲ ਮੇਰੀ ਰਵਾਨਗੀ ਕੀਤੀ ਸੀ ਗਸ਼ਤ ਦੀ, ਨਾਲ ਕਹਿੰਦੇ ਨਾਕੇ ਦੀ ਕਰਨੀ ਆ, ਤੇ ਨਾਲ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਕਿਸ ਵਜ੍ਹਾ ਕਰ?
ਪਤਾ ਨਹੀਂ ਹੁਣ ਕਿਹੜੀ ਰੰਜਿਸ਼ ਸੀ ਉਹਨਾਂ ਦੀ।
ਪੱਗ ਹੀ ਉਤਾਰੀ ਗਈ ਕਿ ਕੀ ਗੱਲ ਵੀਡੀਓ ਵਾਇਰਲ ਹੋ ਰਹੀ ਹੈ
ਤੁਹਾਡੀ ਜਾਂ?
ਹਾਂਜੀ ਹਾਂਜੀ, ਵਰਦੀ ਆ ਤੇ ਬਟਨ ਬਟਨ ਤੋੜਿਆ ਮੇਰਾ।
ਕਿਸ ਦਿਨ ਦੀ ਘਟਨਾ ਹੈ ਇਹ? ਕਿਸ ਦਿਨ ਦੀ ਘਟਨਾ ਹੈ?
ਇਹ ਕੱਲ ਰਾਤ।
ਕੋਈ ਸੀਸੀਟੀਵੀ ਕੋਈ ਸੀਸੀਟੀਵੀ ਵੀਡੀਓ ਆਈ ਸਾਹਮਣੇ?
ਸੀਨੀਅਰ ਅਧਿਕਾਰੀਆਂ ਦੇ ਧਿਆਨ ਚ ਨਹੀਂ
ਸੀਸੀਟੀਵੀ ਕੈਮਰੇ ਲੱਗੇ, ਪਤਾ ਲੱਗ
ਸੀਨੀਅਰ ਅਧਿਕਾਰੀਆਂ ਤੁਸੀਂ ਇਹ ਗੱਲ ਸਾਰੀ ਪਹਿਲਾਂ?
ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਤੁਸੀਂ ਜਿਹੜਾ ਇਕੱਠ ਕੀਤਾ ਵਾ, ਇਹ ਅ, ਤੁਹਾਡੇ ਹੱਕ ਦੇ ਵਿੱਚ ਆਏ ਨੇ, ਕੀ ਕਹਿੰਦੇ ਨੇ?
ਚਲੋ ਆਣ ਕੇ ਤਾਂ ਆਣ ਕੇ ਗੱਲ ਕਰੀਏ। ਬੰਦਾ ਥੋੜਾ ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ।
ਹੂੰ ਪ੍ਰੈਸ਼ਰ ਪਾਇਆ ਜਾ ਰਿਹਾ?
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ।
ਹੂੰ।
ਪਰ ਗੁਰਨਾਮ ਜੀ, ਬੜੀ ਵੱਡੀ ਗੱਲ ਹੈ ਕਿ ਦੋ
ਥਾਣੇ ਦੇ ਵਿੱਚ-
ਗੁਰਨਾਮ ਜੀ, ਵਜ੍ਹਾ ਕੀ ਸੀ, ਥੋੜਾ ਦੱਸੋਗੇ ਥੋੜਾ?
ਵਜ੍ਹਾ ਸਰ ਕੁਛ ਵੀ ਨਹੀਂ, ਮੈਂ ਇਹੋ ਬੇਨਤੀ ਕਰਨ ਡਿਆ ਵੀ ਮੈਂ ਕਿਹਾ ਮੈਂ ਜਿਹੜੀ ਡਿਊਟੀ ਵੀ ਇੱਕ ਜਗ੍ਹਾ ਤੇ ਜਾਊਂਗਾ ਜਿੱਥੇ ਅਹ, ਅਹ, ਉੱਥੇ ਅਹ, ਇਹਦੇ ਤੇ ਲਾ ਦੋ। ਆਪਣੇ ਨਾਲ ਬਿੱਲਾ ਜਿਹੜਾ ਗਨ- ਨਾਲ ਸੀ ਨਾ ਪ੍ਰਾਈਵੇਟ ਮੁੰਡਾ, ਉਹਨੇ ਉਹਦੇ ਲੱਤ ਮਾਰੀ, ਜਾਂਦਾ ਪੈਚ ਦਾ ਮਾਰਨਾ, ਘੁਗੜੂ ਵੱਜ ਗਿਆ ਜੀ ਉਹਦਾ।
ਹੂੰ।
ਇੱਥੋਂ ਮੇਰਾ ਅਜੇ ਤੱਕ ਬੜੀ।
ਹੁਣ ਤੁਹਾਡੀ ਕੀ ਮੰਗ ਹੈ ਆਖਰ?
ਹੁਣ ਇੱਕ ਬੰਦੇ ਨੂੰ ਚਾਰ ਬੰਦੇ ਕੁੱਟਣ ਦੇ, ਉਹ ਕੀ ਕਮਾਲ ਕਰੂਗਾ?
ਥੋੜੀ ਲਾਈਵ ਚੱਲਦਾ ਪਿਆ, ਲਾਈਵ ਚੱਲਦਾ ਪਿਆ ਸਰ, ਦੱਸ।
ਉਹਨਾਂ ਨਾਲ ਵੀ ਗੱਲ ਕਰਦੇ ਆ। SHO ਸਾਹਿਬ, ਕੀ
ਹੋਇਆ ਗੱਲ ਹੋਈ ਸੀ ਉਸ ਦਿਨ? ਹੁਣ ਛੋਟਾ ਹੋ ਗਿਆ, ਕੋਈ ਗੱਲ ਨਹੀਂ, ਪਰ ਦੱਸ ਹੋਇਆ ਕੀ?
ਡਿਊਟੀ ਬਾਰੇ ਕਿਹਾ ਸੀ ਇਹਨਾਂ ਨੂੰ ਜਾਣ ਬਾਰੇ ਡਿਊਟੀ।
ਜੀ ਜੀ ਸਾਹਮਣੇ ਦੇਖੋ।
ਹਾਂ, ਤੇ ਵਰਦੀ ਵਰਦੀ ਪਾੜੀ ਸਰ, ਕਹਿੰਦੇ ਵਰਦੀ ਪਾੜ ਦਿੱਤੀ ਹੈ।
ਤੁਸੀਂ ਪ੍ਰਾਈਵੇਟ ਗਨਮੈਨ ਰੱਖੇ ਆ ਕਹਿੰਦੇ ਨਾਲ, ਉਹਨਾਂ ਨੇ ਮਾਰਕੁੱਟ ਕੀਤੀ ਹੈ, ਦੱਸ ਦੇ ਗੁਰਨਾਮ ਜੀ।
ਨਹੀਂ, ਕੋਈ ਪ੍ਰਾਈਵੇਟ ਨਹੀਂ ਜੀ, ਆਪਣੇ ਮੇਰੇ ਆਪਣੇ ਗਨਮੈਨ ਹੈ, ਕੋਈ ਪ੍ਰਾਈਵੇਟ ਗਨਮੈਨ ਨਹੀਂ।
ਪਰ ਕਿਸ ਤਰ੍ਹਾਂ ਸਮਝਦੇ ਸਰ, ਅ, ਅ, ਤੁਸੀਂ ਉਹ, ਅ, ਆਪਣੀ ਡਿਊਟੀ ਦੱਸੀ ਇਹਨਾਂ ਨੂੰ ਡਿਊਟੀ ਲਾਓ, ਉਸ ਤੋਂ ਬਾਅਦ ਨਹੀਂ ਗਏ ਜਾਂ ਗਏ ਜਾਂ ਕੀ ਕਰਨ ਹੋ ਗਏ, ਪਰ ਵਰਦੀ ਆਪਸ ਵਿੱਚ ਹੀ ਬਹਿਸ ਦੀ ਜਾਂ ਲੜਾਈ ਝਗੜਾ ਕਰਦੀ ਲੋਕਾਂ ਤੇ ਕੀ ਇਫੈਕਟ ਪਏਗਾ?
ਨਹੀਂ, ਸਾਡਾ ਆਪਸੀ ਹੈ ਜੀ, ਉਹਦੇ ਵਿੱਚ ਡਿਊਟੀ ਦਾ ਕਿਹਾ ਸੀ, ਹੋਰ ਨਹੀਂ ਕੋਈ ਗੱਲ।
ਪਰ ਉਹਨਾਂ ਦੇ ਵੱਲੋਂ ਵੀਡੀਓ ਵੀ ਦਿੱਤੀ ਗਈ ਹੈ ਕਿ ਮੇਰੀ ਪੱਗ ਉਤਾਰੀ ਗਈ ਹੈ ਜੀ।
ਕਿੱਥੇ ਲਿਆਓ, ਦਿਖਾਓ ਕਿਹੜੀ ਵੀਡੀਓ ਦਿਖਾਓ
ਵਰਦੀ ਪਾੜੀ ਗਈ ਹੈ,
ਵਰਦੀ ਪਾੜੀ।
ਦਿਖਾਓ ਕਿਹੜੀ ਵੀਡੀਓ ਹੈ ਜੀ ਤੇ ਦਿੱਤੀ ਗਈ?
ਗੁਰਨਾਮ ਸਿੰਘ
ਦਿਖਾਇਓ।
ਉਹਨਾਂ ਦਾ ਕਿਹਾ ਜਾ ਰਿਹਾ ਜੀ।
ਨਹੀਂ ਜੀ ਨਹੀਂ, ਕੋਈ ਇਹੋ ਜਿਹੀ ਵੀਡੀਓ ਨਹੀਂ
ਹੁਣ ਮਸਲਾ ਕੀ ਸੌਟ ਆਊਟ ਹੋਇਆ?
ਬਸ ਕਰ ਰਹੇ ਹਾਂ ਗੱਲ ਜੀ ਇਹਨਾਂ ਨਾਲ।
ਪਰ ਇਦਾਂ ਪੁਲਿਸ ਵੱਲੋਂ ਪੁਲਿਸ ਦੇ ਨਾਲ ਹੀ ਇਸ ਤਰ੍ਹਾਂ ਦੇ ਨਾਲ ਝੜਪ ਜੇ ਕੀਤੀ ਜਾਏਗੀ ਤਾਂ public ਤੇ ਕੀ ਅਸਰ ਧਰਨਾ ਲਗਾਉਣ ਦੀ
ਧਰਨਾ ਕੋ ਲਗਾ
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਇਹੋ ਜਿਹੀ, ਉਹ ਕਰ ਰਹੇ ਗੱਲਬਾਤ ਕਰ ਰਹੇ ਇਹਨਾਂ ਨਾਲ।
ਧਰਨਾ ਲੱਗਾ ਤੱਕ ਪਹੁੰਚ ਗਈ ਸਰ ਗੱਲਬਾਤ।
ਠੀਕ ਹੈ ਜੀ।
ਤਾਂ ਬਿਲਕੁਲ।
ਇੱਕ ਬਿੱਲਾ ਨਾਂ ਦਾ ਬੰਦਾ
ਕੀ ਹੈਗਾ ਕਲੀਅਰ ਕੱਟ ਹੈਗਾ?
ਨਹੀਂ, ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ, ਇਹੀ ਆਪਣੇ ਮੇਰਾ ਗਨਮੈਨ ਸੀ, ਹੋਰ ਕੋਈ ਨਹੀਂ।
ਪਰ ਬਿੱਲਾ ਕੋਈ ਕਹਿ ਰਿਹਾ ਪ੍ਰਾਈਵੇਟ?
ਨਹੀਂ ਨਹੀਂ, ਕੋਈ ਨਹੀਂ ਹੈਗਾ।
ਜਰਮਨਜੀਤ ਬਿੱਲੇ।
ਜਰਮਨਜੀਤ ਕੋਈ।
ਜਰਮਨਜੀਤ ਹੈਗਾ ਮੇਰੇ ਨਾਲ ਗਨਮੈਨ, ਹੋਰ ਨਹੀਂ।
ਕਹਿੰਦੇ ਗੱਲ ਘੁੱਟਿਆ ਗਿਆ ਸਾਡੀ ਵਰਦੀ ਪਾੜੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ
ਤੁਹਾਡੇ ਸਾਹਮਣੇ ਡਿਟੇਲ ਆ
ਮਾਰਨ ਦੀ ਕੋਸ਼ਿਸ਼ ਕੀਤੀ ਗਈ, ਕਹਿੰਦੇ ਮੈਨੂੰ ਗਲ ਦਬਾਇਆ ਗਿਆ।
ਨਹੀਂ, ਡਿਊਟੀ ਦਾ ਕਿਹਾ ਗਿਆ ਸੀ, ਡਿਊਟੀ ਕਹਿੰਦਾ ਸੀ ਮੈਂ ਨਹੀਂ।
ਕਹਿੰਦੇ ਮੇਰੇ ਨਾਲ ਰੰਜਿਸ਼ ਰੱਖੀ ਜਾ ਰਹੀ, ਤੁਹਾਡੇ ਸਾਹਮਣੇ ਦੱਸਣ
ਨਾ, ਇਹੋ ਜਿਹੀ ਕੋਈ ਗੱਲ ਨਹੀਂ।
ਪਹਿਲੀ ਵਾਰੀ ਹੋ ਰਿਹਾ ਜੀ।
ਕਿ ਡਿਊਟੀ ਨੂੰ ਲੈ ਕੇ ਕੁੱਟਮਾਰ ਕਰਨੀ ਕਿੰਨਾ ਸਹੀ ਸਰ ਵੈਸੇ, ਜੇ ਕਿ ਜਿੱਦਾਂ ਉਹ ਕਹਿ ਲਾ ਕੇ ਰਹੇ?
ਕੁੱਟਮਾਰ ਵਾਲੀ ਕੋਈ ਗੱਲ ਨਹੀਂ।
ਉਹ ਤੁਹਾਡੇ ਸਾਹਮਣੇ ਕਹਿ ਰਹੇ ਜੀ।
ਉਹ ਕਹਿੰਦੇ ਮੈਡੀਕਲ
ਮੈਡੀਕਲ ਇਹਦਾ ਕਰਾਇਆ ਗਿਆ।
ਕੀ ਜੇ ਇਸ ਤਰ੍ਹਾਂ ਸੀ ਧਰਨਾ ਲੱਗਿਆ ਗਾਂ ਤੇ ਲੱਗਦਾ ਕਿ ਗਾਂ ਫਿਰ ਡਿਊਟੀ ਕੋਈ ਵੀ ਕਿਸੇ ਨੂੰ ਕ- ਕਹੇਗਾ ਨਹੀਂ, ਡਰਦਾ ਵੀ ਇਹ ਧਰਨਾ ਨਾ ਲਾ ਦੇ ਕਿਤੇ, ਲੱਗਦਾ
ਉਹ ਕਹਿੰਦੇ ਮੈਂ ਤਾਂ ਡਿਊਟੀ ਕਹੀ ਹੈ ਕਿ ਡਿਊਟੀ ਤੋਂ ਗੱਲਬਾਤ ਹੋਈ
ਡਿਊਟੀ ਗਈ ਆ, ਉਹਨਾਂ ਦਾ ਕਹਿਣਾ ਕਿ
ਕਿ ਵੱਡੇ ਅਫਸਰਾਂ ਕੋ ਜਾ ਸਕਦੇ, ਸ਼ਿਕਾਇਤ ਕਰ ਸਕਦੇ ਜੇ ਕੁਛ ਇਸ ਤਰ੍ਹਾਂ ਦੀ ਗੱਲ ਹੈ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ?
ਆਪਣੇ ਸੀਨੀਅਰ ਅਧਿਕਾਰੀਆਂ ਨੂੰ
ਜੀ ਜੀ
ਪਰ ਉਹਨਾਂ ਦਾ ਕਿਹਾ ਗਿਆ ਕਿ ਅਸੀਂ ਡਿਊਟੀ ਲਾਉਣ ਦੀ ਗੱਲ ਹੋਈ ਸੀਗੀ।
ਕਿਹਾ ਗਿਆ।
ਕੋਈ ਇਹੋ
ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਪੱਗ ਵਾਲੀ, ਉਹ ਕੀ ਹੈਗੀ ਇਸ ਕਿ ਤੁਸੀਂ ਜਿਹੜੀ ਕਿ ਪੱਗ ਉਤਾਰੀ ਗਈ ਮੇਰੀ, ਕੀ ਗੱਲਬਾਤ ਹੈਗੀ ਹੈ ਜੀ?
ਵਰਦੀ ਪਾੜਨ ਦੀ। ਜਿਹੜੀ ਵਰਦੀ ਪਾੜੀ ਗਈ।
ਕਿ ਉਹ SHO ਸਾਹਿਬ ਵੱਲੋਂ ਉਤਾਰੀ ਗਈ?
ਖੁੱਲ ਕੇ ਦੱਸੋ, ਖੁੱਲ ਕੇ।
ਖੁੱਲ੍ਹ ਕੇ ਦੱਸੋ।
ਆਹ, ਖੁੱਲ੍ਹ ਕੇ ਦੱਸੋ ਜੀ।
ਖੜੇ ਅਸੀਂ ਤੇਰੇ ਨਾਲ।
ਕਿਹਨਾਂ ਵੱਲੋਂ ਉਤਾਰੀ ਗਈ ਹੈ?
ਹਾਂਜੀ, ਗੱਲ ਕਰੋ ਗੱਲ। ਦੱਸੋ।
ਦੱਸੋ ਦੱਸੋ ਭਾਜੀ। ਭਾਜੀ ਪੇ- ਇੱਕ ਤੇ ਤੁਸੀਂ ਸਾਰੇ
ਹੁਣ ਤੁਸੀਂ ਬਾਹਰ ਕਹਿਣ ਦੇ
ਤੁਸੀਂ ਬੁਲਾਏ
ਦਿੱਤਾ ਸਾਰਿਆਂ ਨੂੰ ਤੁਸੀਂ ਬੋਲਦੇ ਵੀ ਨਹੀਂ ਪਏ।
ਗੁਰਨਾਮ ਜੀ।
SHO ਨਾਲ ਗੱਲ ਕਰ ਰਹੇ ਮੈਂ ਤਾਂ ਡਿਊਟੀ, ਉਹ ਕਹਿੰਦੇ ਕਿ ਮੈਂ ਤਾਂ ਡਿਊਟੀ ਦਾ ਕਿਹਾ ਇਹਨਾਂ ਨੂੰ।
ਗੁਰਨਾਮ ਜੀ, ਤੁਸੀਂ ਕਿਹਾ ਕਿ ਮੇਰੇ ਪ- ਅਹ ਕੱਪੜੇ ਪਾੜੇ ਗਏ, ਵਰਦੀ ਪਾੜੀ ਗਈ, ਤੁਹਾਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ।
ਡਿਊਟੀ ਦਾ ਕਿਹਾ ਇਹਨਾਂ ਨੂੰ।
ਹਾਂ।
ਦੱਸੋ ਭਾਜੀ।
ਕੀ ਸੱਚਾਈ ਕੀ ਹੈਗੀ ਉਹ ਸਾਰੇ ਦੱਸੋ।
ਦੱਸੋ ਤੁਸੀਂ।
SHO ਸਾਹਿਬ ਨੇ ਕਹਿੰਦਾ ਮੈਂ ਤਾਂ ਡਿਊਟੀ ਦਾ ਇਹਨਾਂ ਨੂੰ ਕਿਹਾ ਸੀ ਕਿ ਡਿਊਟੀ ਇੱਥੇ ਕਰਨੀ ਹੈ।
ਡਿਊਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ ਹੈ।
ਮੈਂ ਕੀ ਵਰਦੀ ਪਾੜੀ, ਕੀ ਦੱਸੋ ਤੁਸੀਂ।
ਡਿਊਟੀ ਕੁੱਟੋ, ਇਹਨੂੰ ਕੁੱਟੋ, ਫਿਰ ਮਾਰੋ ਗੱਡੀ 'ਚ ਪਾਓ ਤੇ ਇਹਦਾ ਮੁਲਾਜ਼ਾ ਕਰੋ।
ਹਾਂ।
ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ ਜੇ ਮੈਂ ਸ਼ਰਾਬ ਪੀਤੀ, ਲਾਗੇ ਖਲੋ ਕੇ ਅਹ, ਆਪਣੇ ਉਹ ਡਾਕਟਰ ਸਾਹਿਬ ਨੂੰ ਕਿਹਾ ਨਹੀਂ ਤੂੰ ਸੌ ਪਰਸੈਂਟ ਮਿਲੀਅਨ ਲਿਖ।
ਅੱਛਾ।
ਉਹਨੇ ਨਾਰਮਲ ਲਿਖਿਆ ਨਾ, ਮੈਂ- ਮੈਂ ਕਿਉਂ ਲਿਖਾਂ, ਇਹਨੇ ਸ਼ਰਾਬ ਤੇ ਪੀਤੀ ਨਹੀਂ।
ਡਾਕਟਰ ਨੇ ਇਹ ਗੱਲ ਕਹੀ?
ਡਾਕਟਰ ਨੇ ਕਹੀ।
ਜੀ ਜੀ ਅੱਛਾ, ਤੇ ਪੱਗ ਵੀ ਉਤਾਰੀ ਗਈ?
ਆਹ ਵੇਖੋ ਮੇਰਾ ਬਟਨ ਹੀ ਤੋੜਿਆ, ਗਲ ਮੇਰਾ ਘੁੱਟਿਆ ਜਰਮਨਜੀਤ ਸਿੰਘ ਇਹ ਇਹ ਜਿਹੜਾ ਹੌਲ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮੈਨ ਨਾਲ ਪ੍ਰਾਈਵੇਟ ਇੱਕ ਬਿੱਲਾ ਬਿੱਲਾ ਵਾ, ਉਹਨੇ ਉਹਨਾਂ ਨੇ ਕੁੱਟਿਆ ਮੈਨੂੰ, ਧੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ।
ਕਿੰਨੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ? ਤੇ ਗੱਲ ਇਹ ਡਿਊਟੀ ਤੋਂ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ?
ਡਿਊਟੀ ਤੋਂ ਮੈਂ ਮੈਂ ਬੇਨਤੀ ਕੀਤੀ, ਮੈਂ ਕਿਹਾ ਸਰ ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਣ ਦੇ ਜੇ, ਇੱਕ ਪਹਿਲੋਂ ਮੈਨੂੰ ਤੁਸੀਂ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ।
ਜੀ।
ਹੁਣ ਤੁਸੀਂ ਮੈਨੂੰ ਅਹ, ਕਹਿੰਦੇ ਹੋ ਮੈਂ, ਅਹ, ਇੱਥੇ ਨਾਕੇ ਤੇ ਜਾ, ਤੀਜਾ ਮੈਨੂੰ ਤੁਸੀਂ ਮੇਰੀ ਕੀਤੀ- ਅਹ, ਰਵਾਨਗੀ ਕੀਤੀ ਆ ਗਸ਼ਤ ਦੀ। ਮੈਂ ਤਿੰਨ ਜਗ੍ਹਾ ਤੇ, ਮੈਂ ਤਿੰਨ ਬੰਦਾ ਥੋੜਾ, ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ।
ਹੂੰ ਪ੍ਰੈਸ਼ਰ ਪਾਇਆ ਜਾ ਰਿਹਾ?
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ।
ਪਰ ਗੁਰਨਾਮ ਜੀ, ਵੱਡੀ ਗੱਲ ਹੈ ਕਿ ਦੋ
ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ।
ਲੜਨਗੇ ਤਾਂ ਲੋਕਾਂ ਤੇ ਇਫੈਕਟ ਪਏਗਾ।
ਇੱਥੇ ਪ੍ਰਾਈਵੇਟ ਨਾਲ ਗਨਮੈਨ ਹੈ, ਇੱਕ ਬਿੱਲਾ ਵਾ, ਇੱਕ ਬਿੱਲਾ, ਦੋ ਤਿੰਨ ਜਣੇ ਹੋ ਰਹੇ, ਨਾਮ ਤਾਂ ਨਹੀਂ ਮੈਨੂੰ ਪਤਾ ਉਹਨਾਂ ਦਾ।
ਇਹ SHO ਸਾਹਿਬ ਦੇ ਨਾਲ ਹੁੰਦੇ?
ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਸੀਨੀਅਰ?
ਹੁਣ ਤੇ ਕੀ ਮੰਗ ਕਰਦੇ?
ਹੁਣ ਮੈਂ ਮੈਂ ਵੀ ਇਨਸਾਨ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ।
ਹੂੰ
ਦੇਖੋ, ਇੱਕ ਪੁਲਿਸ ਵਾਲਾ ਖੁਦ ਇਨਸਾਫ ਮੰਗਦਾ ਪਿਆ।
ਪੁਲਿਸ ਨੂੰ ਕੁੱਟਦੀ ਦਿਖਾਈ ਦੇ ਰਹੀ ਆ, ਕਿੰਨੀ ਕੁ ਮਾੜੀ ਗੱਲ ਹੈ, ਕਿਉਂਕਿ ਅਕਸਰ ਲੋਕ ਜੋ ਆਪਣੇ
ਲੋਕਾਂ
ਜੇ ਮੈਨੂੰ ਇੱਥੇ ਕੁੱਟਿਆ ਜਾ ਰਿਹਾ ਤੇ ਦੂਜੇ ਦਾ ਕੀ ਇਫੈਕਟ ਪਏਗਾ ਆਮ ਬੰਦੇ ਦਾ?
ਆਖਰ ਗੁਰਨਾਮ ਜੀ, ਵਜ੍ਹਾ ਕੀ ਸੀ, ਥੋੜਾ ਦੱਸੋਗੇ ਥੋੜਾ?
ਵਜ੍ਹਾ ਸਰ ਕੁਛ ਵੀ ਨਹੀਂ, ਮੈਂ ਇਹੋ ਬੇਨਤੀ ਕਰਨ ਡਿਆ ਵੀ ਮੈਂ ਕਿਹਾ ਮੈਂ ਜਿਹੜੀ ਡਿਊਟੀ ਵੀ ਇੱਕ ਜਗ੍ਹਾ ਤੇ ਜਾਊਂਗਾ, ਜਿੱਥੇ ਮਰਜ਼ੀ ਮੈਨੂੰ ਲਾ ਦਿਓ, ਜਾਂ ਤੇ ਮੈਨੂੰ ਲਾ ਦਿਓ ਆਪਣੇ ਅਹ, ਅਹ, ਉੱਥੇ ਅਹ, ਇਹਦੇ ਤੇ ਲਾ ਦਿਓ, ਆਪਣੇ ਨਾਕੇ ਤੇ ਲਾ ਦਿਓ, ਤੇ ਜਾਂ ਮੈਨੂੰ ਮੇਰਾ ਮੇਰਾ ਡਿਊਟੀ ਅਫਸਰ ਤੋਂ ਲਾ ਦਿਓ। ਮੈਂ ਇੱਕ ਡਿਊਟੀ ਅਫਸਰ ਕਰੂੰਗਾ ਜਾਂ ਦੂਜੀ ਕਰੂੰ, ਬਸ।
ਰਾਤ ਦੀ ਡਿਊਟੀ ਕਿ ਦਿਨ ਦੀ ਡਿਊਟੀ ਸੀ?
ਹਾਂਜੀ, ਦਿਨ ਰਾਤ ਡਿਊਟੀ ਸੀ ਨਾ।
ਪੱਗ ਕਿਹਦੇ ਵੱਲੋਂ ਲਾਈ ਗਈ ਸੀ ਤੁਹਾਡੀ ਪੱਗ ਕਿਹਦੇ ਵੱਲੋਂ ਲਾਈ
ਵਰਦੀ ਕਿਹਦੇ ਵੱਲ ਪਾੜੀ ਗਈ? ਵਰਦੀ ਵਰਦੀ ਕਿਹਦੇ ਵੱਲ ਪਾੜੀ ਗਈ?
ਪੱਗ- ਪੱਗ ਨਹੀਂ ਲਾਈ ਕਿਸੇ ਨੇ। ਹਾਂਜੀ।
ਵਰਦੀ
ਵਰਦੀ ਤੇ ਇਹਨਾਂ ਖਿੱਚ ਖਿੱਚ ਸਾਰਿਆਂ ਦੇ ਵਿੱਚ ਗਨਮੈਨ ਹੀ ਜਰਮਨਜੀਤ, ਜਿਹਨੇ ਮੇਰੇ ਤੋਂ ਫੜ ਕੇ ਆਹ ਬਟਨ ਟੁੱਟਾ ਵੇਖੋ, ਤੇ ਨਾਲ ਮੇਰਾ ਗਲ ਘੁੱਟਿਆ ਇੱਥੋਂ ਬੜੇ ਜ਼ੋਰ ਨਾਲ, ਤੇ ਨਾਲ ਬਿੱਲਾ ਜਿਹੜਾ ਗਨ- ਨਾਲ ਸੀ ਨਾ ਪ੍ਰਾਈਵੇਟ ਮੁੰਡਾ, ਉਹਨੇ ਉਹਦੇ ਲੱਤ ਮਾਰੀ, ਜਾਂਦਾ ਭੈਣ ਦਾ ਮਾਰਨਾ, ਘੁਗੜੂ ਵੱਜ ਗਿਆ ਜੀ ਉਹਦਾ। ਇੱਥੋਂ ਮੇਰਾ ਅਜੇ ਤੱਕ ਬੜੀ ਆ ਵੇਖੋ।
ਹੁਣ ਤੁਹਾਡੀ ਕੀ ਮੰਗ ਆ?
ਇੱਕ ਬੰਦੇ ਨੂੰ ਚਾਰ ਬੰਦੇ ਕੁੱਟਣ ਦੇ, ਉਹ ਕੀ ਕਮਾਲ ਕਰੂਗਾ?
ਚਲੋ ਆ ਜਾਓ।
ਪ੍ਰਾਈਵੇਟ ਗਨਮੈਨ ਕਿੰਨੇ ਆ? ਬੇਟਾ ਜੀ, ਕੀ ਕਹਿਣਾ ਚਾਹੁੰਦੇ ਜੀ, ਇਨਸਾਫ ਲੈਣ ਵਾਸਤੇ ਥਾਣੇ
ਸਾਹਬ ਲੈਣੀ ਖੜੇ, ਮੈਂ ਤੇ ਬਾਪ ਖੜਾ ਹੋਇਆ।
ਗੱਲ ਇਹ ਵਾ ਕਿ ਜੇ ਆਪ- ਮਤਲਬ ਆਪਸ 'ਚ ਹੀ ਇਹ ਕੰਮ ਹੁੰਦੇ ਰਹਿਣਗੇ ਤੇ ਬਾਹਰ ਕੀ ਹੋਊਗਾ ਜੇ ਆਪਣੇ ਬੰਦੇ ਨੂੰ ਇਦਾਂ ਕਰਨਗੇ? ਰੰਜਿਸ਼ਬਾਜੀ ਹੋਈ ਆ ਸਾਰੀ ਗੱਲ, ਇਹ ਆ ਰੰਜਿਸ਼ਬਾਜੀ ਹੋਈ ਆ।
ਕਿਸ ਚੀਜ਼ ਦੀ ਰੰਜਿਸ਼ ਦੱਸ ਸਕਦੇ ਤੁਸੀਂ?
ਉਹ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ ਨਾ ਜਿਨ੍ਹਾਂ ਨੇ ਕੁੱਟਿਆ।
ਵੀਡੀਓ ਜਿਹੜੀ ਤੁਸੀਂ
ਹਾਂਜੀ ਵੀ ਇਹ ਵੀਡੀਓ ਵੇਖੀ ਆ, ਵੀਡੀਓ ਦੇ ਵਿੱਚ ਫਾਦਰ ਸਾਹਿਬ ਕਹਿੰਦੇ ਪਏ ਕਿ ਤੁਸੀਂ ਮੈਨੂੰ ਇੰਨੇ ਜਾਣਿਆਂ ਨੇ ਰੁਲ ਕੇ ਕੁੱਟਿਆ ਵਾ ਤੇ ਮੈਂ ਇਹ ਗੱਲ ਉੱਤੇ ਤੱਕ ਲੈ ਕੇ ਜਾਊਂ, ਤੇ ਗਾੜੀ ਹੱਸਣ ਡਏ ਆ। ਮੈਂ ਖੁਦ ਵੀਡੀਓ 'ਚ ਵੇਖੇ ਸਾਰੇ ਲੋਕ ਖਲੋ ਕੇ ਰਾਤ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੁੱਟਦੇ ਰਹੇ ਆ।
ਪਿਓ ਦੇ ਹੋਇਆ ਵਾ ਪੁੱਤ ਕੀ ਮੰਗ ਕਰਦਾ ਵਾ ਵੱਡੇ?
ਫਿਰ- ਫਿਰ- ਹਾਂਜੀ, ਉਹ ਤੇ ਇਹੋ ਹੀ ਮੰਗ ਕਰਦਾ ਵਾ ਵੀ ਇਨਸਾਫ ਹੋਣਾ ਚਾਹੀਦਾ ਵਾ, ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਨਾ ਹੋਵੇ ਫਿਰ ਆਪਾਂ
ਜਿਨ੍ਹਾਂ ਕੋਲ ਇਨਸਾਫ ਲੈਣਾ ਹੈ ਤੇ ਉਹਨਾਂ ਦੇ ਨਾਲ ਤੇ ਲੜਾਈ ਹੈ, ਜਿਨ੍ਹਾਂ ਨੇ ਇਨਸਾਫ ਲੈਣਾ ਹੈ।
ਆਪਾਂ ਫਿਰ ਉੱਤੇ ਤੱਕ ਜਾਵਾਂਗੇ, ਆਪਾਂ ਤਾਂ ਉੱਤੇ ਤੱਕ ਜਾਵਾਂਗੇ ਫਿਰ।
ਇਨਸਾਫ ਤੇ ਤੀਜੀ ਧਿਰ ਤੋਂ ਹੁੰਦਾ ਨਾ।
ਇਨਸਾਫ ਤਾਂ ਹੀ ਸਾਰੇ ਪ੍ਰੈਸ ਤਾਂ ਹੀ ਛੱਡਦੀ ਆ ਨਾ, ਫਿਰ ਤੁਹਾਡੇ ਤੁਹਾਡੇ ਥਰੂ ਹੀ ਇਨਸਾਫ ਹੋਊਗਾ। ਜੇ ਇੱਥੇ ਨਾ ਇਨਸਾਫ ਹੋਊਗਾ ਫਿਰ ਤੁਹਾਡੇ ਥਰੂ ਹੀ ਹੋਊਗਾ।
ਤਾਂ ਬਿਲਕੁਲ ਦੇਖੋ।